ਹਾਂਜੀ ਦੋਸਤੋ, ਮੈਂ ਗੁਰਪਿਆਰ ਸਿੰਘ ਭੁੱਲਰ, Bhullar Dairy Farm 'ਚ ਸਾਰਿਆਂ ਦਾ ਸਵਾਗਤ ਕਰਦਾ ਹਾਂ। ਦੋਸਤੋ, ਅੱਜ ਤੁਹਾਨੂੰ 6 ਮਹੀਨਿਆਂ ਦੇ ਕਾਫ ਤੋਂ ਲੈ ਕੇ ਗੱਭਣ ਹੋਣ ਤੱਕ ਦੀ ਝੋਟੀ ਦੇ ਫੀਡ ਬਾਰੇ ਜਾਣਕਾਰੀ ਦੇਣੀ ਆ। ਵੀਡੀਓ ਅੱਛੀ ਲੱਗੀ ਤਾਂ ਸ਼ੇਅਰ ਔਰ ਲਾਈਕ ਜ਼ਰੂਰ ਕਰ ਦੇਣਾ। ਦੋਸਤੋ, ਜਿਹੜੀ ਆਪਾਂ ਨੇ ਫੀਡ ਬਣਾਉਣੀ ਆ ਤਾਂ ਉਹਦੇ ਬਾਰੇ ਜਾਣਕਾਰੀ ਆ। ਨੰਬਰ 1, ਮੱਕੀ 20 ਕਿਲੋ, ਕਣਕ 30 ਕਿਲੋ, ਮੂੰਗੀ ਚੂਰੀ 5 ਕਿਲੋ, ਸੋਇਆ ਚੂਰੀ 12.5 ਕਿਲੋ, ਸਰ੍ਹੋਂ ਦੀ ਖਲ 10 ਕਿਲੋ, ਮਾਸਟਰ DOC 10 kilo, ਨਮਕ 1.5 ਕਿਲੋ, ਵਾਫਰ 1 ਕਿਲੋ। ਇਹ ਤੁਸੀਂ ਫੀਡ ਬਣਾ ਲੈਣੀ ਆ ਦੋਸਤੋ, ਜੋ ਕਿ ਪਸ਼ੂ ਨੂੰ ਡੇਲੀ ਰੂਟੀਨ ਦੇ ਵਿੱਚ ਪਾਓ ਤਾਂ ਕਿ ਜੋ ਤੁਹਾਡਾ ਕਾਫ ਆ ਛੇਤੀ ਹੀ ਤਿਆਰ ਹੋ ਜਾਏ ਤੇ ਨਾਲ ਹੀ ਗੱਭਣ ਹੋਣ ਦੇ ਵਿੱਚ ਸਹਾਈ ਹੋਏ। ਤਾਂ ਇਸ ਦੇ ਨਾਲ ਨਾਲ ਤੁਸੀਂ ਇੰਟਾਸ ਕੰਪਨੀ ਦਾ ਕਾਫ ਪਲਾਨ ਪਾਊਡਰ ਵੀ ਵਰਤ ਸਕਦੇ ਹੋ, ਜੋ ਕਿ ਡੇਲੀ ਦਾ ਰੂਟੀਨ ਵਿੱਚ 100 ਗ੍ਰਾਮ ਪਾਉਣਾ ਜ਼ਰੂਰੀ ਆ। ਤੁਸੀਂ ਇਹ ਦੇਖ ਸਕਦੇ ਆ, ਜਿਹੜੀ ਆਪਣੀ ਕੱਟੀ ਇਹ ਸਾਹਮਣੇ ਖੜੀ ਆ, ਇਹ ਅੱਜ 1 ਸਾਲ 2 ਮਹੀਨਿਆਂ ਦੀ ਹੋ ਚੁੱਕੀ ਆ, ਮੰਨ ਲਓ ਕਿ 14 ਮਹੀਨਿਆਂ ਦੀ ਆ। ਇਹ ST 736 ਦੀ ਆ। ਦੋਸਤੋ, ਇਸੇ ਕਰਕੇ ਆਪਾਂ ਕਹਿੰਦੇ ਆ ਘੱਟ ਖਰਚਾ ਵੱਧ ਆਮਦਨ ਕਰੋ ਤਾਂ ਆਪਣੇ ਫਾਰਮ ਦੇ ਦੀ ਬੜ੍ਹੋਤਰੀ ਵੀ ਕਰੋ। ਦੋਸਤੋ, ਹਰ ਇੱਕ ਵੀਡੀਓ ਦੇ ਵਿੱਚ ਆਪਾਂ ਇਹ ਕਹਿੰਦੇ ਆ ਵੀ ਸੀਮਨ ਉਹ ਯੂਜ ਕਰੋ ਜੋ ਜਿਨ੍ਹਾਂ ਬੁੱਲਾਂ ਦੇ ਬੱਚੇ ਦੁੱਧ ਤੇ ਆਏ ਹੋਣ, ਨਾ ਕਿ ਕੋਈ ਮਹਿੰਗਾ ਸੀਮਨ ਯੂਜ ਕਰੋ। ਆਪਾਂ ਆਪਣੇ ਘਰ ਸਿਰਫ HLDB ਦੇ ਹੀ ਸੀਮਨ ਯੂਜ ਕਰਦੇ ਹਾਂ। ਜਿਵੇਂ ਕਿ ਇਹ ਕੱਟੀ ST 736 ਦੀ ਆ, ਉਸ ਤੋਂ ਅੱਗੇ ਝੋਟੀ ਖੜੀ ਆ ਜਿਹੜੀ ਉਹ M29 ਦੀ ਆ, ਉਸ ਤੋਂ ਅੱਗੇ ਆਪਾਂ ਧਾਨਸੂ ਪਿੰਡ ਤੋਂ ਲੈ ਕੇ ਆਏ, ਇਦੋਂ ਅੱਗੇ ਰੁਸਤਮ ਹਿੰਦ ਦੀ ਆ। ਦੋਸਤੋ, ਹੁਣ ਤਾਂ ਤੁਹਾਨੂੰ ਪਤਾ ਹੀ ਲੱਗ ਗਿਆ ਹੋਣਾ ਸੋਸ਼ਲ ਮੀਡੀਆ ਦੇ ਉੱਤੇ ਕੀ ਕੀ ਨਹੀਂ ਹੋ ਰਿਹਾ। ਦੋਸਤੋ, ਇਸੇ ਕਰਕੇ ਆਪਾਂ ਵੀਡੀਓ ਪਾਉਂਦੇ ਆ, ਕੋਈ ਵੀ ਵੀਡੀਓ ਪਾਉਂਦੇ ਆ ਤਾਂ ਮਤਲਬ ਦੇ ਵਾਸਤੇ ਹੀ ਪਾਉਂਦੇ ਆ। ਦੋਸਤੋ, ਜਿੰਨੀ ਕੁ ਆਪਾਂ ਨੂੰ ਜਾਣਕਾਰੀ ਆ ਉਨੀ ਕੁ ਹੀ ਆਪਾਂ ਤੁਹਾਡੇ ਤੱਕ ਸ਼ੇਅਰ ਕਰਦੇ ਹਾਂ। ਦੋਸਤੋ, ਇਸੇ ਕਰਕੇ ਆਪਾਂ ਆਪਣੇ ਘਰੇ ਇਹ ST 736 ਦੀ ਆ। ਆਹ ਦੇਖੋ ਜੀ, 6 ਮਹੀਨਿਆਂ ਦੀ ਆ ਇਹ, 7ਵਾਂ ਮਹੀਨਾ ਲੱਗਿਆ ਹੋਇਆ ਇਹਨੂੰ। ਇਹ M466 ਦੀ ਆ। ਆਹ ਦੇਖੋ, M127 ਦਾ ਕੱਟਾ ਗਾ ਜੀ। ਦੇਖੋ ਪਿੱਠ ਪੁੜਾ, ਟੈਸਟੀਕਲ ਵੀ ਤੁਸੀਂ ਦੇਖ ਸਕਦੇ ਹੋ। ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਵੀਡੀਓ ਦੇਖਣ ਵਾਲਿਆਂ ਦਾ ਧੰਨਵਾਦ।